ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਵੀਡੀਓ। ਵੀਡੀਓ ਹੈਗੀ ਹੈਗੀ ਆਪਾਂ ਵੀ ਪਜਾਮੇ ਦੇ ਵਿੱਚ ਇਲਾਸਟਿਕ ਕਿਵੇਂ ਪਾ ਸਕਦੇ ਹਾਂ, ਤੇ ਚਾਹੇ ਜੈਂਟਸ ਪਜਾਮਾ ਚਾਹੇ ਗਰਲਸ ਪਲਾਜ਼ੋ ਆ ਹਨਾ, ਉਹਦੇ ਵਿੱਚ ਆਪਾਂ ਕਿਵੇਂ ਪਾ ਸਕਦੇ ਹਾਂ ਇਲਾਸਟਿਕ, ਉਹਦੇ ਬਾਰੇ ਤੁਹਾਨੂੰ ਮੈਂ ਦੱਸੂੰਗੀ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਆਪਾਂ ਨੇ ਹੁਣ ਇਹਦੇ ਵਿੱਚ ਇਲਾਸਟਿਕ ਪਾਉਣਾ, ਆਪਾਂ ਇਸ ਤਰ੍ਹਾਂ ਖਿੱਚ ਕੇ ਦੇਖ ਲੈਣਾ ਇਹਨੂੰ, ਇਲਾਸਟਿਕ ਨੂੰ ਵੀ ਆਪਣੇ ਕੋਲੇ ਪੂਰਾ ਆ ਰਿਹਾ। ਇਸ ਤਰ੍ਹਾਂ ਥੋੜਾ ਜਿਹਾ ਘੱਟ ਹੀ ਪਾਵਾਂਗੇ ਆਪਾਂ, ਕਿਉਂਕਿ ਇਹਦੇ ਵਿੱਚ ਬਲ ਨੇ ਜਿਹੜੇ ਚੰਗੀ ਤਰ੍ਹਾਂ ਪੈਣੇ ਚਾਹੀਦੇ ਨੇ। ਠੀਕ ਹੈ ਜੀ। ਤੇ ਹੁਣ ਆਪਾਂ ਇੱਥੋਂ ਕੱਟ ਲਾਂਗੇ ਇਹਨੂੰ, ਥੋੜਾ ਜਿਹਾ ਵੱਧ ਕੱਟ ਲਾਂਗੇ ਕਿਉਂਕਿ ਆਪਾਂ ਨੇ ਸਲਾਈਆਂ ਵੀ ਲਗਾਉਣੀਆਂ ਨੇ ਜਦੋਂ ਜੋੜ ਲਾਉਣਾ। ਹੁਣ ਆਪਾਂ ਇੱਥੇ ਜੋੜ ਲਾਵਾਂਗੇ। ਪਜਾਮੇ ਤੇ ਜੇਬ ਕਿਵੇਂ ਲਗਾਉਣੀ ਆ ਉਹਦੀ ਮੈਂ ਵੀਡੀਓ ਅਪਲੋਡ ਕਰ ਦਿੱਤੀ ਹੈ ਚੈਨਲ ਤੇ, ਉਹ ਤੁਸੀਂ ਦੇਖ ਸਕਦੇ ਹੋ। ਜਿਹੜੇ ਆਪਾਂ ਜੋੜ ਲਗਾਉਣੇ ਨੇ ਇੱਕ ਦੂਜੇ ਉੱਪਰ ਧਰ ਕੇ ਲਗਾਏ ਨੇ, ਦੂਜੇ ਲੋਟ ਫੜ ਕੇ ਨਹੀਂ ਲਗਾਏ ਹੈਗੇ। ਠੀਕ ਹੈ ਜੀ। ਤੇ ਹੁਣ ਇਹ ਗੋਲ ਹੋ ਗਿਆ। ਸਭ ਤੋਂ ਪਹਿਲਾਂ ਹੁਣ ਆਪਾਂ ਨੇ ਨਾ ਇਹਦਾ ਘੇਰਾ ਫੋਲਡ ਕਰ ਲੈਣਾ ਇਸ ਤਰ੍ਹਾਂ, ਇਸ ਤਰ੍ਹਾਂ ਘੇਰਾ ਆਪਾਂ ਨੇ ਫੋਲਡ ਕਰ ਲੈਣਾ।
ਇਸ ਤਰ੍ਹਾਂ ਘੇਰਾ ਫੋਲਡ ਕਰਨਾ ਆਪਾਂ ਨੂੰ ਬਹੁਤ ਹੀ ਆਸਾਨੀ ਆਉਂਦੀ ਹੈ ਜਦੋਂ ਆਪਾਂ ਇਲਾਸਟਿਕ ਪਾਉਂਦੇ ਹਾਂ, ਤੇ ਕੱਪੜਾ ਜ਼ਿਆਦਾ ਆਪਾਂ ਨੂੰ ਸੈੱਟ ਨਹੀਂ ਕਰਨਾ ਪੈਂਦਾ, ਆਪਣੇ ਆਪ ਹੀ ਫੋਲਡ ਹੋ ਜਾਂਦਾ।
ਬੜੇ ਬਖੇ ਨਾਲ ਆਪਾਂ ਨੇ ਇਹਨੂੰ ਬਰੀਕ ਬਰੀਕ ਫੋਲਡ ਕਰ ਲੈਣਾ ਇਸ ਤਰ੍ਹਾਂ। ਫਿਰ ਆਪਾਂ ਨੂੰ ਨਾ ਕੱਪੜਾ ਜਿਹੜਾ ਸੈੱਟ ਨਹੀਂ ਕਰਨਾ ਪੈਂਦਾ, ਆਪਣੇ ਆਪ ਹੀ ਆਪਾਂ ਜਦੋਂ ਫੋਲਡ ਕਰਕੇ ਇਹਨੂੰ ਉੱਪਰ ਦੀ ਘੁਮਾਉਂਦੇ ਆਪਣੇ ਆਪ ਹੀ ਸੈੱਟ ਆ ਜਾਂਦਾਗਾ। ਨਹੀਂ ਫਿਰ ਆਪਾਂ ਨੂੰ ਨਾਲ ਦੀ ਨਾਲ ਕੱਪੜਾ ਵੀ ਸੈੱਟ ਕਰਨਾ ਪੈਂਦਾ। ਤੇ ਇਸ ਤਰ੍ਹਾਂ ਬਹੁਤ ਹੀ ਸੌਖੇ ਤਰੀਕੇ ਨਾਲ ਪੈ ਜਾਂਦਾ। ਇਲਾਸਟਿਕ ਆਪਾਂ ਨੇ ਕਿਵੇਂ ਪਾਉਣਾ, ਇਲਾਸਟਿਕ ਆਪਾਂ ਨੇ ਇਸ ਤਰ੍ਹਾਂ ਇਹਦੇ ਉੱਪਰ ਦੀ ਉਹ ਪਾ ਲੈਣਾ, ਪੁੱਠਾ ਹੈਗਾ ਪਜਾਮਾ ਇਹ, ਤੇ ਆਪਾਂ ਨੇ ਇਹਦੇ ਵਿੱਚ ਦੀ ਲੰਘਾ ਲੈਣਾ ਇਸ ਤਰ੍ਹਾਂ ਇਲਾਸਟਿਕ ਨੂੰ, ਤੇ ਇਹਦੇ ਵਿੱਚ ਕੋਈ ਵੀ ਫਿਰ ਬਲ ਨਹੀਂ ਪਊਗਾ। ਆਪਾਂ ਇਸ ਤਰ੍ਹਾਂ ਇਹਨੂੰ ਵਿੱਚ ਪਾ ਲੈਣਾ। ਠੀਕ ਹੈ ਜੀ। ਤੇ ਹੁਣ ਆਪਾਂ ਨੇ ਇਹਨੂੰ ਇਸ ਤਰ੍ਹਾਂ ਉੱਪਰ ਦੀ ਫੋਲਡ ਕਰ ਦੇਣਾ ਤੇ ਬਹੁਤ ਹੀ ਆਸਾਨੀ ਦੇ ਨਾਲ ਪੈ ਜਾਂਦਾ ਇਲਾਸਟਿਕ ਇਸ ਤਰੀਕੇ ਨਾਲ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਜਿਹੜੀ ਉਹ ਸਿਲਾਈ ਲਾਈ ਸੀ ਨਾ, ਉਹਦੇ ਸਿਲਾਈ ਦੇ ਉੱਪਰ ਹੀ ਸਿਲਾਈ ਆਪਾਂ ਨੇ ਲਗਾ ਦੇਣੀ ਆ। ਆਪਾਂ ਨੂੰ ਕੱਪੜਾ ਸੈੱਟ ਕਰਨ ਦੀ ਬਿਲਕੁਲ ਵੀ ਲੋੜ ਨਹੀਂ ਪੈਣੀ ਹੈਗੀ ਇਹਦੇ ਨਾਲ, ਜਦੋਂ ਆਪਾਂ ਪਹਿਲਾਂ ਸਿਲਾਈ ਲਗਾ ਦਿੰਨੇ ਆ। ਜਿਹੜੀ ਇਹ ਸਿਲਾਈ ਲਗਾਉਣੀ ਆ ਆਪਾਂ ਨੇ ਇਲਾਸਟਿਕ ਦੇ ਉੱਪਰ ਨਹੀਂ ਲਗਾਉਣੀ, ਕੱਪੜੇ ਦੇ ਉੱਪਰ ਲਾਉਣੀ ਹੈ, ਕਿਉਂਕਿ ਜੇ ਆਪਾਂ ਇਲਾਸਟਿਕ ਦੇ ਉੱਪਰ ਲਗਾ ਦਾਂਗੇ ਤਾਂ ਜਦੋਂ ਆਪਾਂ ਸਿਲਾਈ ਖਿੱਚਾਂਗੇ ਨਾ ਤਾਂ ਉਹ ਖਿੱਚੀ ਨਹੀਂ ਜਾਣੀ, ਟੁੱਟ ਜੂਗੀ ਤੇ ਇਲਾਸਟਿਕ ਵੀ ਫਿਰ ਲਫਣਾ ਨਹੀਂ ਹੈਗਾ ਜਦੋਂ ਆਪਾਂ ਨੇ ਇਹਦੇ ਵਿੱਚ ਬਲ ਪਾਉਣੇ ਨੇ।
ਹੁਣ ਆਪਾਂ ਨੇ ਜਿਹੜੇ ਦੇਖੋ ਆ ਵਲ ਨੇ ਵੱਧ ਘੱਟ ਨੇ ਨਾ, ਹੁਣ ਆਪਾਂ ਨੇ ਇਹਨੂੰ ਖਿੱਚ ਕੇ ਇਸ ਤਰ੍ਹਾਂ ਸੈੱਟ ਕਰ ਲੈਣੇ ਨੇ। ਦੇਖੋ, ਬਹੁਤ ਹੀ ਵਧੀਆ ਵਲ ਪੈਣਗੇ ਇਹਦੇ ਵਿੱਚ ਤੇ ਇੱਕ ਸਾਰ ਪੈਣਗੇ ਸਾਰੇ। ਸਾਰੇ ਵਲ ਪੈ ਗਏ ਨੇ, ਦੇਖ ਸਕਦੇ ਹੋ ਤੁਸੀਂ, ਇੱਕ ਸਾਰ ਵਲ ਪਏ ਨੇ। ਤੇ ਹੁਣ ਆਪਾਂ ਇੱਥੇ ਸਿਲਾਈ ਲਗਾ ਦਾਂਗੇ। ਇਲਾਸਟਿਕ ਨੂੰ ਆਪਾਂ ਦੋਨੇ ਸਾਈਡ ਤੋਂ ਫੜ ਕੇ ਖਿੱਚਣਾ। ਆਹ ਦੇਖ ਸਕਦੇ ਹੋ ਤੁਸੀਂ, ਇਲਾਸਟਿਕ ਆਪਾਂ ਨੇ ਪਾ ਦਿੱਤੀ ਹੈ ਤੇ ਬਹੁਤ ਹੀ ਵਧੀਆ ਪਈ ਆ। ਵਲ ਸਾਰੇ ਇੱਕ ਸਾਰ ਨੇ, ਦੇਖ ਸਕਦੇ ਹੋ ਤੁਸੀਂ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਹ ਇਹਦੀ ਅੰਦਰਲੀ ਸਾਈਡ।